ਕਿ ਕਿਹੜਾ ਪਿੰਡ ਆ ਤੁਹਾਡਾ ਤੇ ਕੀ ਗੱਲ ਪਤਾ ਮੇਰਾ ਪਿੰਡ ਉਠਿਆ ਵਾਲਾ ਮੈਂ ਦੁਪਹਿਰ ਦਾ 2 ਵਜੇ ਦਾ ਟਾਈਮ ਸੀ ਮੈਂ ਸੁੱਤੀ ਪਈ ਸੀ ਸਾਡੇ ਘਰ ਕੋਈ ਨਹੀਂ ਹੈਗਾ ਸੀ ਤੇ ਉਹਨਾਂ ਦਸ਼ਨਪ੍ਰੀਤ ਮੁੰਡਾ ਉਹ ਮੇਰੇ ਨਾਲ ਹੱਥੀ ਪੱਲੀ ਪਿਆ ਮੇਰੇ ਕੱਪੜੇ ਲਾਉਣ ਦੀ ਕੋਸ਼ਿਸ਼ ਕੀਤੀ ਕੰਟ ਸਾਡੇ ਵਿੱਚ ਹਾਦਸਾ ਹੋਈ ਮੈਂ ਜਦੋਂ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਮੈਨੂੰ ਬਾਰ ਬਾਰ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨੂੰ ਧੱਕਾ ਮਾਰ ਕੇ ਦੂਹ ਫੋਲ ਕੇ ਤੇ ਆਪਣੇ ਪਿੰਡ ਦੇ ਸਰਪੰਚ ਨੂੰ ਤੇ ਉਹਨਾਂ ਦੇ ਚਾਚੇ ਦਾ ਮੁੰਡਿਆਂ ਨੂੰ ਤੇ ਸਾਰੀ ਗੱਲ ਦੱਸੀ ਤੇ ਉਹਨਾਂ ਉਹ ਮੁੰਡੇ ਨੇ ਵੇਖ ਲਿਆ ਸਾਰੀ ਗੱਲ ਹੋ ਗਈ। ਕੌਣ ਸੀਗੇ ਉਹ? ਉਹ ਸਾਡੇ ਪਿੰਡ ਦੇ ਸਰਪੰਚੀ ਤੇ ਉਹਨਾਂ ਚਾਚੇ ਦਾ ਇਹ ਮੁੰਡੇ ਹਾਂਜੀ ਉਹ ਕੀ ਕਰਦੇ। ਉਹ ਉਹ ਜੇ ਅਸੀਂ ਇਹ ਕਿਹਨੂੰ ਜੀ ਕਹਿੰਦੇ ਆ ਅੱਜ ਪੂਸਾਰੇ ਨੇ ਜੋ ਪੈਸੇ ਦੇਖ ਰਿਸ਼ਵ ਦੇ ਕੇ ਤੇ ਉਹਨਾਂ ਨੂੰ ਜੀ ਉੱਥੇ ਮੋੜਨ ਦੇ ਵਾਸਤੇ ਜੀ ਪੋਸਟਾ ਤੱਕ ਉਹ ਚ ਕੀਤੀ। ਹਾਂਜੀ ਜੀ ਦੋ ਵਾਰ ਕੰਪਲੀਟ ਕੀਤੀ ਆ। ਪਿੰਡ ਤੱਕ ਕੋਈ ਸੌਣ ਨਹੀਂ ਦਿੰਦੇ ਆ ਰਾਜੀ ਨਵੇਂ ਵਾਲੇ। ਵੋਣ ਵਾਲੇ ਬੰਦੇ ਆ ਜੀ। ਉਹ ਤੁਸੀਂ ਕੀ ਮਨ ਕਰਦੇ ਅਸੀਂ ਪਰਚਾ ਚਾਹੁੰਦੇ ਜੀ ਸਜ਼ਾ ਹੋਵੇ ਹਾਂਜੀ ਮੈਨੂੰ ਇਨਸਾਫ ਮਿਲੇ ਤੁਹਾਡਾ ਕਿਹੜਾ ਪਿੰਡ ਹੈ ਤੁਹਾਡਾ ਕੀ ਗੱਲਬਾਤ ਹੋਈ ਪਿੱਛੇ ਹਾਂਜੀ ਸਾਡਾ ਮੁੱਠਿਆਲਾ ਪਿੰਡ ਆ ਤੇ 324 ਬਿੰਨ ਸਾਡੇ ਇਦਾਂ ਵੀ ਅਸੀਂ ਭੋਗਤੇ ਗਏ ਸੀਗੇ ਪਾਪਾ ਇਹਨਾਂ ਦੇ ਘਰੇ ਨਹੀਂ ਸੀ ਹੈਗੇ ਸਭ ਮੇਰੀਆਂ ਤਿੰਨ ਗੁੱਡੀਆਂ ਨੇ ਇੱਕ ਕਾਕਾ ਹੈ ਤੇ ਬੱਚੇ ਘਰੇ ਇਕੱਲੇ ਛੱਡ ਕੇ ਗਈ ਸਾਂ ਇਹਨੂੰ ਛੁੱਟੀਆਂ ਤਾਂ ਹੋ ਗਈਆਂ ਸਕੂਲ ਤੋਂ ਤੇ ਇਹਨਾਂ ਨੇ ਮੁੰਡੇ ਨੇ ਕੋੜੀਆਂ ਥਾਣੀ ਉੱਪਰ ਦੀ ਆਇਆ ਕੋਠੇ ਥਾਣੀ ਤੇ ਕੁੜੀ ਦੇ ਕਪੜੇ ਲਾਉਣ ਨੂੰ ਪੈ ਗਿਆ ਤੇ ਹੁਣ ਜੇ ਅਸੀਂ ਇਹਨਾਂ ਨੇ ਇੱਜ਼ਤ ਸਾਡੀ ਝੋਲ ਦਿੱਤੀ ਸਾਰੀ ਵੀ ਇਹਨਾਂ ਨੇ ਆਪਾਂ ਨੂੰ ਸਾਨੂੰ ਇਨਸਾਫ ਨਹੀਂ ਮਿਲਦਾ ਪਿੰਡ ਵਾਲੇ ਇਹ ਕਹਿੰਦੇ ਨੇ ਵੀ ਤੁਸੀਂ ਰਾਜੇ ਨਾਲ ਮੈਨੂੰ ਆ ਜਾਓ ਜੇ ਰਾਜੇ ਨਾਲ ਵਿੱਚ ਅਸੀਂ ਇਹ ਗੱਲ ਕਹੀ ਵੀ ਇਹਨੂੰ ਚਿੱਤਰਾਂ ਦਾ ਹਾਰ ਪਾ ਕੇ ਕਾਲਾ ਮੂੰਹ ਕਰਾਇਆ ਜਾਵੇ ਉਹ ਕਹਿੰਦੇ ਸਾਡਾ ਮੁੰਡਾ ਮਰ ਜੂਗਾ ਤੇ ਸਾਡਾ ਮੁੰਡਾ ਉਹਨਾਂ ਦਾ ਮੁੰਡਾ ਮਰਦਾ ਹੈ ਤੇ ਸਾਡੀ ਕੁੜੀਆ ਕਹਿੰਦੀ ਵੀ ਜੇ ਤੁਸੀਂ ਮੈਨੂੰ ਇਨਸਾਫ ਨਾ ਦਿੱਤਾ ਤੇ ਮੈਂ ਦਵਾਈ ਪੀ ਕੇ ਮਰ ਜਾਣਾ ਮੈਨੂੰ ਮੇਰਾ ਹੱਕ ਨਹੀਂ ਨਿਆਂਸਾਫ ਨਹੀਂ ਮਿਲਦਾ ਪਿਆ ਤੇ ਜਿਹੜੇ ਉਹਨਾਂ ਦੇ ਉਤਲੇ ਜੀ ਆ ਇੱਕ ਪੰਮਾ ਐ ਇੱਕ ਉਹਨਾਂ ਦਾ ਕਾਲਾ ਐ ਇੱਕ ਉਹਨਾਂ ਦਾ ਜਵਾਈ ਐ ਸਾਡੇ ਉਹ ਸਾਨੂੰ ਆਹ ਦਿਨ ਧਮਕੀਆਂ ਦਿੰਦੇ ਨੇ ਉਹ ਸਾਨੂੰ ਇਹ ਕਹਿੰਦੇ ਨੇ ਵੀ ਤੁਹਾਡੀ ਦੀ ਦਾ ਕੀ ਵਿਗੜ ਗਿਆ ਕੀ ਹੋ ਗਿਆ ਤੁਹਾਨੂੰ ਕਿ ਜੇ ਤੁਹਾਡੇ ਘਰ ਚ ਰੱਖ ਜੇ ਜਾਓ ਭੱਜ ਲੋ ਤੁਸੀਂ ਕੀ ਕਰ ਲੋਗੇ ਸਾਡੇ ਉਹ ਪਿੰਡ ਵੀ ਰਹਿਣ ਵਾਲੇ ਹਾਂਜੀ ਉਹ ਪਿੰਡ ਦੇ ਸਾਡੇ ਨਾਲ ਗਵੰਡੀ ਨਾਲ ਸਾਡੇ ਘਰ ਇੱਕ ਗੇਟ ਸਾਡਾ ਇੱਕ ਇੱਕ ਪਾਸੇ ਉਹਨਾਂ ਦਾ ਗੇਟ ਆ ਉਸ ਤੋਂ ਵੀ ਤੁਸੀਂ ਪੁਲਿਸ ਕੋਲ ਰਿਪੋਰਟ ਕੋਲ ਕਰ ਦਿੱਤੀ ਹੈ ਹਾਂਜੀ ਅਸੀਂ ਕੀਤੀ ਹੈ ਸਾਡੀ ਸੁਣਾਈ ਨਹੀਂ ਹੋਈ ਉਹ ਪੁਲਿਸ ਜਦੋਂ ਹਰਫਕੇ ਥਾਣੇ ਤੋਂ ਆਉਂਦੀ ਹੈ ਤੇ ਸਾਡੇ ਘਰ ਤੇ ਕਰਨੀ ਆਉਂਦੀ ਉਹ ਪਿੱਛੋਂ ਵਸ ਹੋ ਜਾਂਦੀ ਹੈ ਸਾਡੀ ਸੁਣਾਈ ਅੱਜ ਚੌਥਾ ਦਿਨ ਹੋ ਗਿਆ ਸਾਡੇ ਬੱਚਾ ਰੋ ਰੋ ਕੇ ਅਮਲਾ ਹੋ ਗਿਆ ਉਹ ਕਹਿੰਦੇ ਵੀ ਜੇ ਮੇਰੀ ਸੁਣਾਈ ਨਾ ਆਈ ਵੀ ਅਸੀਂ ਰਾਜੀ ਨਾਵੇਂ ਨੂੰ ਵੀ ਗਿਆ ਸੀ ਵੀ ਜੇ ਉਹ ਮੂੰਹ ਕਾਲਾ ਕਰਦੇ ਨੇ ਤੇ ਮੈਂ ਬਖਸ਼ੂ ਉਹਨਾਂ ਨੂੰ ਮਾਫ ਕਰ ਦਾਂਗੀ ਤੇ ਪਰ ਜਦੋਂ ਉਹਨਾਂ ਨੇ ਇਹ ਗੱਲ ਕਹੀ ਸਾਡਾ ਮੁੰਡਾ ਮੂੰਹ ਕਾਲੇ ਕਿਤੇ ਨਾ ਮਰ ਜਾਂਦਾ ਹੈ ਉਹ ਕਹਿੰਦੀ ਵੀ ਜੇ ਮੇਰੀ ਇੱਜ਼ਤ ਰੋਲ ਦਿੱਤੀ ਤੀ ਜੇ ਮੈਂ ਮਰ ਗਈ ਤੇ ਮੈਂ ਤਾਂ ਸਾਰੇ ਜੀਵਾਂ ਦੇ ਨਾਂ ਲਿਖਾ ਕੇ ਮਰਾਂਗੀ। ਕੋਈ ਤੁਹਾਨੂੰ ਧਮਕੀ ਕਰੇ ਹਾਂਜੀ ਉਹਨਾਂ ਧਮਕੀ ਸਾਨੂੰ ਇਹ ਦਿੱਤੀ ਏ ਵੀ ਸਾਡਾ ਤੁਸੀਂ ਅਸੀਂ ਤੁਹਾਨੂੰ ਕੁਝ ਨਹੀਂ ਕਰ ਸਕਦੇ ਤੁਸੀਂ ਸਾਡਾ। ਜੇ ਤੁਹਾਡੇ ਨਾਲ ਇਹ ਗੱਲ ਹੋ ਗਈ ਤਾਂ ਕੀ ਹੋ ਗਿਆ ਸਾਰਾ ਨਾ ਹੁੰਦੀ ਪਰ ਸਾਨੂੰ ਇਸ ਗੱਲ ਦੀ ਸ਼ਰਮ ਮਹਿਸੂਸ ਆ। ਅਸੀਂ ਇਹ ਮੰਗ ਕਰਦੇ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਉਹਨਾਂ ਨੂੰ ਇਹ ਪਤਾ ਲੱਗੇ ਵੀ ਹਾਂ ਕਿਸੇ ਦੇ ਘਰੇ ਕਰੋ ਆਪਾਂ ਬਾਹਰੋਂ ਆਪਾਂ ਘਰੇ ਆਉਣੇ ਵੀ ਇੱਜ਼ਤ ਬਚਾਉਣ ਵਾਸਤੇ ਜੇ ਕੋਈ ਆਪਣੇ ਘਰੇ ਆਣ ਕੇ ਬੱਚੇ ਦੀ ਇੱਜ਼ਤ ਲੋਟੂ ਤਾਂ ਘਰੋਂ ਆਪਾਂ ਕਿੱਥੇ ਜਾ ਸਕਦੇ ਹਾਂ ਤੁਸੀਂ ਇਹ ਦੱਸੋ ਜੇ ਇਹ ਥੋੜਾ ਅੱਜ ਗਰੀਬ ਬੰਦੇ ਦੀ ਕੋਈ ਮਦਦ ਇਹ ਨਾ ਕਰ ਸਕਦਾ ਤੇ ਇਹ ਜਟਾ ਨੇ ਸਾਨੂੰ ਟਿਕਾਣੇ ਨਹੀਂ ਦੇਣਾ ਕੋਈ ਪਰਮਾਸ਼ਰ ਬੰਮਾ ਵੀ ਅਸੀਂ ਸਾਡੀ ਮੰਤਕ ਕੀਤੀ ਜਾਵੇ ਸਾਡੀ ਸੁਣਾਈ ਕੀਤੀ ਜਾਵੇ ਬਈ ਇਸ ਮਾਮਲੇ ਕੀ ਮੰਗ ਕੀ ਕਰਦੇ ਮੰਗ ਅਸੀਂ ਤਾਂ ਇਹੋ ਚਾਹੁੰਦੇ ਹਾਂ ਸਾਨੂੰ ਇਨਸਾਫ ਚਾਹੀਦਾ ਤੇ ਉਹਨੂੰ ਸਜ਼ਾ ਚਾਹੀਦੀ ਜਸ਼ਨ ਨੂੰ ਸਜ਼ਾ ਚਾਹੀਦੀ ਹਾਂਜੀ ਕੰਪਲੇਨ ਕੀਤੀ ਆ ਜੀ ਹਾਂਜੀ ਦੂਜਾ ਪੁਲਸਾਂ ਦੀ 10 ਵਜੇ ਆ ਕੇ 9 ਵਜੇ ਆ ਕੇ ਸ਼ਾਮੀ ਆ ਕੇ ਸੁਬਾਹ ਆ ਕੇ ਪੁਲਸ ਨਹੀਂ ਆਈ ਜੀ ਹਾਂ ਪੁਲਸ ਹੀ ਹੋ ਆ ਹੁੰਦੀ ਸੁਬਾਹ ਆ ਕੇ ਸ਼ਾਮ ਆ ਕੇ ਬਸ ਮੈਂ ਕੱਲ ਥਾਣੇ ਨੂੰ ਜਾ ਕੇ ਆ ਹਾਂਜੀ ਕੋਈ ਸੁਣਵਾਈ ਨਹੀਂ ਹੁੰਦੀ ਬੰਦੇ ਪਿੰਡ ਦੇ ਆ ਬੰਦੇ ਪਿੰਡ ਦੇ ਗਵਾਂਢੀ ਸਾਡੇ ਕੋਈ ਸੁਣਵਾਈ ਨਹੀਂ ਹੁੰਦੀ ਮੰਗ ਕੇ ਹੀ ਸਜ਼ਾ ਚਾਹਣੇ ਬੱਚੇ ਨੂੰ ਸਜ਼ਾ ਹੋਵੇ ਉਹਨੂੰ ਹਾਂਜੀ ਅਸਲ ਵਿੱਚ ਐਸਐਚਓ عارف ਕੇ ਤੋਂ ਇਸਦੇ ਬਾਰੇ ਦਰਇਆਖਤ ਕੀਤੀ ਆ ਜਿਸਨੇ ਕਿਹਾ ਕਿ ਇੱਕ ਕੇਸ ਦੀ ਕੰਪਲੇਂਟ ਆਈ ਹੈ ਜੋ ਆਪਸ ਦੇ ਵਿੱਚ ਗਵੰਡੀ ਨੇ ਤੁਹਾਨੂੰ ਤੇ ਜਿਹੜੀ ਦੂਜੀ ਤਰਫ ਤੋਂ ਵੀ ਇਹਦੀ ਪ੍ਰੀਲੀਮਿਨਰੀ ਇਨਕੁਆਰੀ ਕਰ ਰਹੇ ਹੈ ਇਨਕੁਆਰੀ ਕਰਕੇ ਜਲਦੀ ਕਾਰਵਾਈ ਅਮਲ ਵਿੱਚ ਲਿਆਉਣ